ਆਮ ਆਦਮੀ ਪਾਰਟੀ ਜਿੰਦਾਬਾਦ। ਵੋਟ ਕਿੱਥੇ ਪਾਣੀ ਆ? ਵੋਟ ਕਿੱਥੇ ਪਾਣੀ ਆ? ਸਾਡਾ ਵੀਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ। ਸਾਡਾ ਵੀਰ ਲਾਲਜੀਤ ਸਿੰਘ ਭੁੱਲਰ।
ਹਲਕਿਆਂ ਵਿੱਚ।
ਹੁਣ ਅਸੀਂ ਵਾਰਡ ਨੰਬਰ 43 ਦੇ ਵਿੱਚ ਖੜ੍ਹੇ ਹਾਂ। ਵੱਡੀ ਗਿਣਤੀ ਦੇ ਵਿੱਚ ਇੱਥੇ ਨੌਜਵਾਨ ਸਾਥੀਆਂ ਨੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਇਹ ਤੋਂ ਪਹਿਲਾਂ 42 ਵਾਰਡ 'ਚ ਗਏ ਹਾਂ, ਉਸ ਤੋਂ ਪਿੱਛੇ ਠੀਕਰੀਵਾਲ ਪਿੰਡ, ਬੂਟ ਪਿੰਡ, ਬੜਾ ਵੱਡਾ ਹੁੰਗਾਰਾ ਮਿਲ ਰਿਹਾ। ਐਰਕਾਂ ਲੋਕ ਰਾਣੇ ਨੂੰ ਇੱਥੋਂ ਹਰਾਉਣਗੇ, ਆਮ ਆਦਮੀ ਪਾਰਟੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਕੰਮਾਂ ਨੂੰ ਜਿਤਾਉਣਗੇ।
ਪਿਛਲੇ ਸਰ 20 ਸਾਲ ਤੋਂ ਹਰ ਉਮੀਦਵਾਰ ਇਹੀ ਕਹਿੰਦਾ ਰਾਣੇ ਨੂੰ ਹਰਾਵਾਂਗੇ, ਪਰ ਰਾਣਾ ਹਰ ਵਾਰੀ ਲੀਡ ਲੈ ਕੇ ਜਿੱਤਦਾ, ਕੀ ਕਾਰਨ ਹੈ?
ਮੈਂ ਕਿਹਾ ਐਰਕਾਂ ਵੇਖਿਓ, ਪਿਛਲੇ 20 ਸਾਲ ਅਕਾਲੀ ਦਲ ਤੇ ਕਾਂਗਰਸ ਆਪਸ 'ਚ ਰਲ ਕੇ ਫਰੈਂਡਲੀ ਮੈਚ ਚੱਲਦਾ ਸੀ। ਐਰਕਾਂ ਉਹ ਫਰੈਂਡਲੀ ਮੈਚ ਖਤਮ ਹੋ ਗਿਆ। ਸਰਦਾਰ ਭਗਵੰਤ ਸਿੰਘ ਮਾਨ ਨੇ ਕੰਮ ਕੀਤੇ ਆ, ਬਿਜਲੀ ਦੇ ਬਿੱਲ ਜ਼ੀਰੋ ਆਏ ਆ, ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ, ਕਿਸਾਨਾਂ ਨੂੰ ਦਿਨੇ ਦਿਨੇ ਬੱਤੀ ਮਿਲਦੀ ਆ, 10 ਘੰਟੇ, 12 ਘੰਟੇ, ਕੋਈ ਕੱਟ ਨਹੀਂ। ਕਿਸਾਨ 6-7 ਘੰਟੇ ਬੰਬੀ ਚਲਾ ਕੇ ਆਪਦੀ ਤੇ ਮੁੜ ਕੇ ਬੱਤੀ ਚੱਲਦੀ ਤੋਂ ਮੋਟਰ ਬੰਦ ਕਰਕੇ ਘਰੇ ਆਉਂਦਾ।
ਇੰਡੀਆ ਅਲਾਇੰਸ ਨੂੰ ਲੈ ਕੇ ਕਾਂਗਰਸ ਨਾਲ ਤੁਹਾਡਾ ਸਮਝੌਤਾ ਵਾ। ਪੰਜਾਬ ਵਿੱਚ ਤੁਸੀਂ ਕਾਂਗਰਸ ਦੀ ਵਿਰੋਧਤਾ ਕਰਦੇ, ਇੰਡੀਆ ਲੈਵਲ ਦੇ ਉੱਤੇ ਜਿਹੜਾ ਗਠਬੰਧਨ ਹੈ, ਇਸ ਦਾ ਸਬੰਧ ਵਿੱਚ ਤੁਹਾਡਾ ਕੀ ਕਹਿਣਾ?
ਗਠਬੰਧਨ ਕੱਲਾ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਨਹੀਂ, 28, 29 ਪਾਰਟੀਆਂ, ਸਾਰੀਆਂ ਪਾਰਟੀਆਂ ਦਾ ਇੰਡੀਆ ਗੱਠਜੋੜ ਦੇ ਵਿੱਚ ਪੂਰਾ ਸਹਿਯੋਗ ਇੱਕ ਦੂਜੇ ਨਾਲ। ਇੱਥੇ ਵੇਖੋ, ਸਾਨੂੰ ਪਤਾ ਅਸੀਂ ਕੰਮ ਕੀਤੇ ਆ। ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਫੈਸਲਾ ਲਿਆ ਇਕੱਲੇ ਚੋਣ ਲੜਨ ਦਾ, ਵਧੀਆ ਫੈਸਲਾ ਲਿਆ। ਪੰਜਾਬ ਵੰਡ ਹੋਣੀ ਸੀ, ਇਹਨਾਂ ਨੂੰ 5 ਐਮਪੀ ਦੇਣੇ ਪੈਣੇ ਤੇ 8 ਸਾਡੇ ਆਮ ਆਦਮੀ ਪਾਰਟੀ ਨੂੰ ਨੇ। ਹੁਣ 13 ਦੇ 13 ਸਾਡੇ ਆ ਤੇ 13 ਜਿੱਤਣਗੇ, ਕਿਉਂਕਿ ਲੋਕ ਜਦੋਂ ਅਸੀਂ ਅਪੀਲ ਕਰਨ ਜਾਂਦੇ ਨਾ ਵੋਟ ਲਈ, ਅਜੇ ਇੰਨੀ ਗੱਲ ਕਰਦੀ ਆ ਵੀ ਭਰਾਓ ਖਿਆਲ ਰੱਖਿਓ। ਅੱਗੋਂ ਅਜੇ ਇਹ ਤੇ ਕਹੀਦਾ ਨਹੀਂ ਵੀ ਵੋਟ, ਉਹ ਅਗਲੇ ਕਹਿ ਦਿੰਦੇ ਖਿਆਲ ਅਸੀਂ ਤੁਹਾਡਾ ਰੱਖਣਾ ਰੱਖਣਾ, ਤੁਹਾਂ ਸਾਡਾ ਰੱਖਿਆ, ਅਸੀਂ ਤੁਹਾਡਾ ਖਿਆਲ ਰੱਖਣਾ। ਸਾਨੂੰ ਬਿਜਲੀ ਦਾ ਜਿਹਨੇ ਬਿੱਲ ਮਾਫ ਕੀਤਾ, ਅਸੀਂ ਉਹਨੂੰ ਵੋਟ ਪਾਉਣੀ। ਜਿਹਨੇ ਕਿਸਾਨਾਂ ਕੋਲ ਜਾਈਦਾ, ਕਿਸਾਨ ਕਹਿੰਦੇ ਜਿਹਨੇ ਸਾਡੀ ਬਿਜਲੀ ਦਿਨ ਤੇ ਕਰਤੀ, ਅਸੀਂ ਉਹਨੂੰ ਵੋਟ ਪਾਉਣੀ।